ਸੋ ਸਾਰੀ ਸੰਗਤ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਰਾੜਾ ਸਾਹਿਬ ਬਾਰੇ ਤਾਂ ਤਕਰੀਬਨ ਆਪਾਂ ਸਾਰੇ ਹੀ ਜਾਣਦੇ ਹਾਂ, ਲੇਕਿਨ ਜੋ ਇਹ ਪਿੰਡ ਹੈ ਰਾੜਾ ਸਾਹਿਬ, ਇਹ ਪਿੰਡ ਛੋਟਾ ਹੈ, ਇਹ ਤੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਹੈ। ਤੇ ਅੱਜ ਅਸੀਂ ਤੁਹਾਨੂੰ ਉੱਥੇ ਲੈ ਕੇ ਚੱਲੇ ਹਾਂ ਤੇ ਉੱਥੇ ਪਾਤਸ਼ਾਹੀ ਛੇਵੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇੱਕ ਅਸਥਾਨ ਹੈ। ਤੇ ਚਲੋ ਉੱਥੇ ਚੱਲਦੇ ਹਾਂ ਤੇ ਉੱਥੇ ਦਾ ਇਤਿਹਾਸ ਜੋ ਵੀ ਹੋਵੇਗਾ ਉੱਥੇ ਪਤਾ ਚੱਲੇਗਾ, ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ ਜੀ। ਤੇ ਚਲੋ ਆਓ ਚੱਲਦੇ ਹਾਂ ਜੀ। ਬੋਰਡ ਲੱਗਿਆ ਹੋਇਆ ਜੀ ਤੇ ਗੁਰਦੁਆਰਾ ਸਾਹਿਬ ਇਹਦੇ ਪਿੱਛੇ ਰਹਿ ਜਾਂਦਾ, ਉਹ ਸਾਹਮਣੇ ਕਿਹਾ ਨਾ ਰਾੜਾ ਸਾਹਿਬ ਭੀਖੀ ਲਹਿਲ ਮਲੌਦ। ਤੇ ਸੰਗਤ ਜੀ ਆ ਗਏ ਆ ਪਿੰਡ ਰਾੜਾ ਸਾਹਿਬ ਤੇ ਇੱਥੋਂ ਪਤਾ ਕਰਦੇ ਆ ਕਿ ਉਹ ਅਸਥਾਨ ਕਿੱਥੇ ਹੈ। ਇੱਧਰ ਦੱਸਿਆ ਜੀ ਉਹਨਾਂ ਨੇ ਵੀ ਇੱਥੇ ਅਸਥਾਨ, ਸ਼ਾਇਦ ਇਹ ਜੋ ਕੰਧ ਦੇਖ ਰਹੀ ਹੈ ਇਹ ਉਸ ਅਸਥਾਨ ਦੀ ਹੋਈ ਹੈ। ਸੰਗਤ ਜੀ ਅੰਦਰ ਚੱਲਦੇ ਆ ਜੀ ਤੇ ਜੋ ਵੀ ਇੱਥੋਂ ਦਾ ਇਤਿਹਾਸ ਪਤਾ ਲੱਗੇਗਾ ਤੁਹਾਡੇ ਨਾਲ ਸਾਰੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ ਬਹੁਤ ਹਰਿਆ ਭਰਿਆ ਅਸਥਾਨ ਹੈ, ਬਹੁਤ ਹਰਿਆ ਭਰਿਆ, ਬੂਟੇ ਲੱਗੇ ਹੋਏ ਹਨ, ਸਾਹਮਣੇ ਗੁਰੂ ਮਹਾਰਾਜ ਦੇ ਨਿਸ਼ਾਨ ਸਾਹਿਬ ਝੂਲਦੇ ਹਨ। ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ ਅਕਾਲ ਸਹਾਇ ਗੁਰਦੁਆਰਾ ਪਾਤਸ਼ਾਹੀ ਛੇਵੀਂ ਰਾੜਾ ਸਾਹਿਬ। ਵਾਹਿਗੁਰੂ ਵਾਹਿਗੁਰੂ। ਇਹ ਸੰਗਤ ਜੀ ਪੁਰਾਤਨ ਹੈ ਨਿਸ਼ਾਨ ਸਾਹਿਬ ਤੇ ਇਸ ਦੇ ਬਾਰੇ ਵੀ ਤੁਹਾਨੂੰ ਇਤਿਹਾਸ ਅੱਗੇ ਚੱਲ ਕੇ ਤੁਹਾਨੂੰ ਦੱਸਾਂਗੇ ਤੇ ਤੁਸੀਂ ਦਰਸ਼ਨ ਕਰੋ। ਵਾਹਿਗੁਰੂ ਵਾਹਿਗੁਰੂ। ਕਿੰਨਾ ਸੋਹਣਾ ਲੱਗ ਰਿਹਾ ਸੰਗਤ ਜੀ, ਬਹੁਤ ਸੋਹਣਾ ਲੱਗ ਰਿਹਾ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਲਿਖਿਆ ਸੰਗਤ ਜੀ ਇੱਥੇ ਛੋਟਾ ਇਤਿਹਾਸ, ਇਤਿਹਾਸ ਲਿਖਿਆ ਹੋਇਆ ਹੈ, ਇਤਿਹਾਸਿਕ ਗੁਰਦੁਆਰਾ ਅਕਾਲ ਸਹਾਇ, ਮਾਫ ਕਰਨਾ ਜੀ, ਉੱਪਰ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਤਿਹਾਸਿਕ ਗੁਰਦੁਆਰਾ ਅਕਾਲ ਸਹਾਇ ਪਾਤਸ਼ਾਹੀ ਛੇਵੀਂ ਪਿੰਡ ਰਾੜਾ ਸਾਹਿਬ। ਇਸ ਸਥਾਨ ਤੇ ਧੰਨ ਧੰਨ Miri Piri ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਿਤੀ ਪੱਚੀ ਫੱਗਣ ਸੋਲਾਂ ਸੌ ਅਠਾਸੀ ਬਿਕਰਮੀ ਨੂੰ ਕਢਾਣੀ ਕਲਾਂ ਤੋਂ ਸੈਰ ਕਰਦੇ ਹੋਏ ਇਸ ਸਥਾਨ ਤੇ ਵਿਰਾਜੇ ਸਨ। ਇਮਾਰਤ ਦੀ ਸੇਵਾ ਮਹਾਰਾਣੀ ਸਾਹਿਬਾ ਜਸਵੰਤ ਕੌਰ ਪਟਿਆਲਾ ਹਮਸੀਰਾ ਸਰਦਾਰ ਗਿਆਨ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਕਰਵਾਈ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ ਚੱਲਦੇ ਹਾਂ ਅੰਦਰ, ਦਰਸ਼ਨ ਦੀਦਾਰੇ ਕਰਦੇ ਹਾਂ। ਬਹੁਤ ਸੋਹਣਾ ਸਥਾਨ ਹੈ ਤੇ ਸਾਈਡ ਤੇ ਪੁਰਾਣੇ ਕਮਰੇ ਬਣੇ ਹੋਏ ਹਨ। ਤਕਰੀਬਨ ਸਾਰੀ ਜਿਹੜੀ ਬਿਲਡਿੰਗ ਹੈ ਜੀ, ਬਿਲਡਿੰਗ ਵੀ ਪੂਰੀ ਪੁਰਾਣੀ ਹੈ। ਬਹੁਤ ਸੋਹਣਾ ਲੱਗ ਰਿਹਾ ਜੀ, ਮਨ ਨੂੰ ਬਹੁਤ ਸਕੂਨ ਆ ਰਿਹਾ ਇਸ ਸਥਾਨ ਤੇ ਆ ਕੇ। ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ ਦਰਸ਼ਨ ਕਰੋ ਜੀ ਤੇ ਇੱਧਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸੁਸ਼ੋਭਿਤ ਹਨ। ਵਾਹਿਗੁਰੂ। ਤੇ ਇਸ ਦੇ ਨਾਲ ਹੀ ਬਿਲਕੁਲ ਉਹ ਪਵਿੱਤਰ ਅਸਥਾਨ ਹੈ ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵਿਰਾਜੇ ਸਨ। ਵਾਹਿਗੁਰੂ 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 ਵਾਹਿਗੁਰੂ।
ਬਹੁਤ ਬਹੁਤ ਸੋਹਣਾ ਸਥਾਨ ਹੈ ਜੀ। ਵਾਹਿਗੁਰੂ, ਧੰਨ ਹੈ ਜੀ, ਧੰਨ ਧੰਨ ਹੈ ਧਰਤੀ ਜਿੱਥੇ ਸਤਿਗੁਰ ਆਪ ਆ ਵਿਰਾਜੇ ਹੋਣ। ਵਾਹਿਗੁਰੂ। ਛੋਟਾ ਜਿਹਾ ਦਰਵਾਜ਼ਾ ਲੱਗਿਆ ਹੋਇਆ ਹੈ, ਬਹੁਤ ਸੋਹਣਾ ਲੱਗ ਰਿਹਾ। ਤੇ ਨਾ ਪੱਥਰ ਸੰਗਮਰਮਰ ਉਸ ਦੀ ਚੰਗਾਠ ਲੱਗੀ ਹੋਈ ਆ ਸੰਗਤ ਜੀ, ਇਹ ਉਸ ਜ਼ਮਾਨੇ ਦੀ। ਤੇ ਉਸ ਦੇ ਉੱਪਰ ਲਿਖਿਆ ਵੀ ਉੱਪਰ ਤੇ ਲਿਖਿਆ ਉਹੀ ਹੋਇਆ ਜੀ ਜਿਹੜਾ ਪਹਿਲਾਂ ਆਪਾਂ ਬਾਹਰ ਜੋ ਪੜ੍ਹ ਕੇ ਆਏ ਆ ਪਹਿਲਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਇਹਨਾਂ ਸਥਾਨਾਂ ਦੇ ਬਾਰੇ ਬਹੁਤ ਜ਼ਿਆਦਾ ਸੰਗਤ ਨੂੰ ਅਜੇ ਤੱਕ ਬਿਲਕੁਲ ਵੀ ਨਹੀਂ ਪਤਾ। ਇਸ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣਾ ਸੰਗਤ ਜੀ, ਛੋਟਾ ਜਿਹਾ ਸਥਾਨ ਹੈ, ਉਹੀ ਪੁਰਾਤਨ ਦਿੱਖ ਦਿੱਤੀ ਹੋਈ ਹੈ। ਕੋਈ ਨਵੇਂ ਸੰਗਮਰਮਰ ਦੇ ਪੱਥਰ ਨਹੀਂ ਇੱਥੇ ਚੜ੍ਹਾਏ ਗਏ ਹਨ ਤੇ ਬਹੁਤ ਖੁਸ਼ੀ ਮਿਲਦੀ ਆ ਜੀ ਇੱਦਾਂ ਦੇ ਪੁਰਾਤਨ ਸਥਾਨਾਂ ਨੂੰ ਦੇਖ ਕੇ। ਆਹ ਦੇਖੋ, ਉਹੀ ਪੁਰਾਤਨ ਪੁਰਾਣੇ ਫਰਸ਼ ਲੱਗੇ ਹੋਏ ਨੇ ਜੀ। ਵਾਹਿਗੁਰੂ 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 ਜੀ ਕਿਰਪਾ ਕਰਨ ਜੀ, ਇੱਥੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਮਹਾਰਾਜ। ਇਸ ਤਰ੍ਹਾਂ ਹੀ ਆਪਣੀ ਦਇਆ ਦ੍ਰਿਸ਼ਟੀ ਸਾਡੇ ਸਭ ਤੇ ਬਣਾਈ ਰੱਖਣ ਵਾਹਿਗੁਰੂ ਜੀ। ਇਹ ਫੋਟੋ ਲੱਗੀ ਹੋਈ ਆ ਜੀ ਪਰਮ ਸੰਤ ਸ਼੍ਰੀਮਾਨ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ। ਵਾਹਿਗੁਰੂ ਜੀ ਵਾਹਿਗੁਰੂ। ਤੇ ਸੰਗਤ ਜੀ ਬਾਹਰ ਚੱਲਦੇ ਹਾਂ, ਬਾਹਰ ਚੱਲ ਕੇ ਜਾ ਕੇ ਤੁਹਾਨੂੰ ਬਿਲਡਿੰਗ ਸਾਰੀ ਜੋ ਗੁਰਦੁਆਰਾ ਸਾਹਿਬ ਦੀ ਸੋਹਣੀ ਇੰਨੀ ਇਮਾਰਤ ਬਹੁਤ ਸੋਹਣੀ ਲੱਗੀ ਜੀ ਮੇਰੇ ਮਨ ਨੂੰ ਇਮਾਰਤ। ਸਾਰੇ ਤੁਹਾਨੂੰ ਜਾ ਕੇ ਦਰਸ਼ਨ ਬਾਹਰ ਕਰਵਾਉਂਦੇ ਆ ਤੇ ਜੋ ਵੀ ਇੱਥੋਂ ਦਾ ਇਤਿਹਾਸ ਹੋਵੇਗਾ ਹੋਰ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਜੀ ਇਹ ਗੁਰਦੁਆਰਾ ਸਾਹਿਬ ਦੀ ਬਾਹਰਲੀ ਇਮਾਰਤ ਹੈ ਤੇ ਆਓ ਚਲੋ ਚੱਲਦੇ ਹਾਂ। ਸਾਈਡ ਤੇ ਇਹ ਕਮਰੇ ਬਣੇ ਹੋਏ ਹਨ, ਇਹ ਵੀ ਤਕਰੀਬਨ ਅੱਜ ਤੋਂ ਕੋਈ ਸੌ ਸਵਾ ਸੌ ਸਾਲ ਪੁਰਾਣੀ ਲੱਗਦੇ ਨੇ ਜੀ, ਜਿਸ ਤਰ੍ਹਾਂ ਦੀ ਇਹਨਾਂ ਨੂੰ ਇੱਟ ਲੱਗੀ ਹੋਈ ਹੈ ਤੇ ਆ ਪੁਰਾਣੇ ਗੇਟ ਵੀ ਉਸੇ ਤਰ੍ਹਾਂ ਲੱਗੇ ਹੋਏ ਹਨ। ਵਾਹਿਗੁਰੂ ਵਾਹਿਗੁਰੂ। ਸਾਈਡ ਤੇ ਛੋਟਾ ਜਿਹਾ ਬਾਗ ਹੈ ਜੀ ਅੰਬਾਂ ਦਾ ਲੱਗਿਆ ਹੋਇਆ। ਇਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਆਪਾਂ ਨਾ ਖੁਦ ਆਪਣੇ ਆਪ ਨੂੰ ਸੌ ਡੇਢ ਸੌ ਸਾਲ ਮਗਰ ਲਿਆਏ ਹੋਈਏ। ਵਾਹਿਗੁਰੂ। ਗੁੰਬਦ ਸਾਹਿਬ ਦੇਖੋ ਜੀ ਕਿੰਨਾ ਸੋਹਣਾ ਹੈ, ਪੁਰਾਣਾ ਛੋਟੀ ਇੱਟ ਦਾ ਸ਼ਾਇਦ ਬਣਿਆ ਹੋਇਆ ਹੈ, ਛੋਟੀ ਇੱਟ ਦਾ ਹੀ ਹੈ ਜੀ। ਵਾਹਿਗੁਰੂ। ਸੰਗਤ ਜੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਸ ਤਰ੍ਹਾਂ ਦੇ ਸਥਾਨਾਂ ਦੀਆਂ ਵੀਡੀਓਜ਼ YouTube ਦੇ ਉੱਪਰ ਬਹੁਤ ਘੱਟ ਮਿਲਦੀਆਂ ਹਨ ਤੇ ਜਦੋਂ ਤੁਸੀਂ ਇਸ ਨੂੰ ਸ਼ੇਅਰ ਕਰੋਗੇ ਤਾਂ ਸ਼ੇਅਰ ਕਰਨ ਦਾ ਇਹ ਫਾਇਦਾ ਹੋਵੇਗਾ ਕਿ ਹੋਰ ਵੀ ਸੰਗਤਾਂ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਸਥਾਨਾਂ ਬਾਰੇ ਜਾਣਨਗੀਆਂ। ਤੇ ਇੱਧਰ ਦੱਸਿਆ ਜੀ ਬਾਬਾ ਜੀ ਨੇ ਵੀ ਇੱਧਰ ਨਾ ਪੁਰਾਤਨ ਕੁਝ ਖੂਹੀਆਂ ਹੁੰਦੀਆਂ ਸੀ, ਖੂਹੀਆਂ ਹੁੰਦੀਆਂ ਸੀ। ਹੁਣ ਤਾਂ ਨਹੀਂ ਇੱਧਰ ਕੋਈ ਇੱਦਾਂ ਮੈਨੂੰ ਦਿਖ ਰਹੀ ਵੀ ਕੋਈ ਖੂਹੀ, ਕੋਈ ਪੁਰਾਤਨ, ਕੋਈ ਪੁਰਾਣਾ ਨਿਸ਼ਾਨ ਹੋਵੇ, ਨਹੀਂ ਹੁਣ ਨਹੀਂ ਹੈਗੇ ਜੀ। ਤੇ ਖੂਹੀਆਂ ਹੁੰਦੀਆਂ ਸੀ ਕਹਿੰਦੇ ਵੀ ਜਿਸ ਵਕਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਸ ਸਥਾਨ ਤੇ ਆਏ ਸਨ। ਵਾਹਿਗੁਰੂ।
ਸੰਗਤ ਜੀ, ਗੁਰਦੁਆਰਾ ਸਾਹਿਬ ਦੀ ਬਿਲਕੁਲ ਬੈਕ ਸਾਈਡ ਆ ਗਿਆ ਮੈਂ ਤੇ ਇੱਧਰ ਵੀ ਤੁਸੀਂ ਮੇਰੀ ਇੱਕ ਗੱਲ ਦੇਖੋ ਜੀ, ਇੱਥੇ ਇੱਟਾਂ ਦਾ ਇਹ ਫਰਸ਼ ਹੈ, ਤੁਸੀਂ ਇਹ ਦੇਖੋ ਇੱਟਾਂ ਦਾ ਫਰਸ਼ ਹੈ, ਕਿੰਨਾ ਸੋਹਣਾ ਲੱਗ ਰਿਹਾ, ਪੁਰਾਤਨ ਦਿੱਖ ਦਿੱਤੀ ਹੋਈ ਆ। ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਨੇ ਜੀ। ਆਹ ਦੇਖੋ, ਅੱਜ ਕੱਲ੍ਹ ਤਾਂ ਇਹੋ ਜਿਹੇ ਮਤਲਬ ਦਿਖਦੇ ਹੀ ਨਹੀਂ ਹੈ, ਅੱਜ ਕੱਲ੍ਹ ਨਹੀਂ ਇਹੋ ਜਿਹੇ ਤੁਹਾਨੂੰ ਕਿਤੇ ਵੀ ਕੋਈ ਡਿਜ਼ਾਈਨ ਮਿਲਣਗੇ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਉਸ ਨਵੇਂ ਸਥਾਨਾਂ ਦੀ ਉਸਾਰੀ ਨਾ ਕਰੋ, ਅਸੀਂ ਤੁਹਾਡੇ ਨਾਲ ਸਹਿਮਤ ਹਾਂ ਅਸੀਂ, ਪਰ ਇਹ ਵੀ ਨਾਲ ਕਹਿ ਰਹੇ ਹਾਂ ਕਿ ਜੋ ਸਥਾਨ ਅਜੇ ਆਪਣੀ ਹਾਲਤ ਦੇ ਵਿੱਚ ਸਹੀ ਹਨ ਉਹਨਾਂ ਨੂੰ ਉਸੇ ਤਰ੍ਹਾਂ ਹੀ ਤੁਸੀਂ ਰਿਪੇਅਰ ਕਰ ਦਿਓ। ਨਵੇਂ ਸਥਾਨ ਪਰਮਾਤਮਾ ਹੋਰ ਹਜ਼ਾਰਾਂ ਬਣਨ, ਲੱਖਾਂ ਬਣਨ, ਲੇਕਿਨ ਜੋ ਇਸ ਤਰ੍ਹਾਂ ਦੇ ਪੁਰਾਣੇ ਜੋ ਪੁਰਾਤਨ ਸਥਾਨ ਹਨ ਇਹਨਾਂ ਦੀ ਜਿਹੜੀ ਬਹਾਲੀ ਇਸੇ ਤਰ੍ਹਾਂ ਮਤਲਬ ਬਰਕਰਾਰ ਰੱਖੀ ਜਾਵੇ ਜੀ, ਇਹੀ ਮੇਰੀ ਬੇਨਤੀ ਹੁੰਦੀ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਵੀਡੀਓ ਸੋਹਣੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਸਾਡੇ ਚੈਨਲ Sikhism ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਵੀਡੀਓ ਨੂੰ ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।